ਬੋਲੇ ਸੋ ਨਿਹਾਲ।
ਟਰਾਈ ਸਾਈਕਲ ਤੇ ਆਉਂਦਾ ਸਾਂ ਤੇ ਗਰਮੀ ਬਹੁਤ ਹੈਗੀ ਸੀ, ਅੱਤ ਦੀ ਧੁੱਪ ਆ। ਹੁਣ ਅੱਜ ਬੈਟਰੀ ਵਾਲਾ ਸਾਈਕਲ ਮਿਲ ਗਿਆ, ਬਹੁਤ ਮਨ ਖੁਸ਼ ਹੋਇਆ ਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਜੀ ਵੀਰ ਸੋਨੇ ਕੋਲ। ਇਹ ਵੀਰ ਹੈਂਡੀਕੈਪ ਆ, ਵੀਰ ਦੇ ਘਰ ਵਾਲੇ ਵੀ ਹੈਂਡੀਕੈਪ ਨੇ ਤੇ ਤਿੰਨ ਧੀਆਂ ਤੇ ਇੱਕ ਬੇਟਾ ਆ ਵੀਰ ਦਾ। ਤੇ ਵੀਰ ਆਪਣੇ ਘਰ ਦੇ ਕੋਲੋਂ ਚਾਰ ਪੰਜ ਕਿਲੋਮੀਟਰ ਦੂਰ ਕਿਰਤ ਕਮਾਈ ਕਰਨ ਆਉਂਦਾ ਆ ਤੇ ਨਾਲ ਇਹ ਹੱਥ ਵਾਲੇ ਰਿਕਸ਼ੇ ਤੇ ਆਉਂਦਾ ਕੜਕਦੀ ਧੁੱਪ ਦੇ ਵਿੱਚ। ਤੇ ਅੱਜ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਤੇ ਸੰਗਤ ਦੇ ਸਹਿਯੋਗ ਦੇ ਨਾਲ ਅਸੀਂ ਇਹ ਵੀਰ ਨੂੰ ਜਿਹੜਾ ਆ ਇਲੈਕਟ੍ਰਿਕ ਟਰਾਈਸਾਈਕਲ ਦੇਣ ਪਹੁੰਚੇ ਆ। ਸੋ ਆਓ ਵੀਰ ਜੀ, ਆਪਾਂ ਬੈਠੀਏ ਉਹਦੇ ਉੱਤੇ ਤੇ ਜਿਹੜਾ ਆ ਆਪ ਜੀ ਚਲਾ ਕੇ ਵੇਖੋ ਇੱਕ ਵਾਰੀ। ਹਾਂਜੀ।
ਚੱਲ ਯਾਰ, ਇੰਨਾ ਸੋਹਣਾ ਜਾਣ ਆਉਣ ਦਾ ਫਾਇਦਾ ਵੀ ਹੋ ਜੂਗਾ।
ਦੇਖੀ ਮਾੜਾ ਜਿਹਾ ਚੱਲ।
ਚਾਲੂ ਕਰ ਹੈਂਡਲ, ਉਧਰ ਨੂੰ ਵੇਖ ਨਾਲ ਨੂੰ ਤੇ।
ਇਹ ਵੀਰ ਜਿਵੇਂ ਤੁਹਾਨੂੰ ਦੱਸਿਆ ਵੀ ਅੱਤ ਦੀ ਗਰਮੀ ਦੇ ਵਿੱਚ ਹੈਂਡਲ ਵਾਲਾ ਜਿਹੜਾ ਹੁੰਦਾ ਹੈ ਸਾਈਕਲ, ਉਹ ਚਲਾ ਕੇ ਤੇ ਚਾਰ ਪੰਜ ਕਿਲੋਮੀਟਰ ਦੂਰ ਆਪਣੀ ਕਿਰਤ ਕਮਾਈ ਜਿਹੜੀ ਆ ਜੋੜੇ ਗੰਢਣ ਦੀ ਉਹ ਕਰਦਾ ਸੀ। ਤੇ ਅੱਜ ਵੀਰ ਨੂੰ ਤੁਹਾਡੇ ਸਾਰਿਆਂ ਦਾ ਸਹਿਯੋਗ, ਮਨ ਬੜਾ ਖੁਸ਼ ਆ, ਬੜਾ ਪ੍ਰਸੰਨ ਆ ਜਦੋਂ ਅਸੀਂ ਕਿਸੇ ਦੇ ਕੰਮ ਆਉਣ ਜੋਗੇ ਹੁੰਦੇ ਆ। ਇੰਨੇ ਲਾਇਕ ਗੁਰੂ ਸਾਹਿਬ ਨੇ ਸਾਨੂੰ ਬਣਾਇਆ ਆ ਔਰ ਖਾਸ ਕਰਕੇ ਜਿਹੜੇ ਵੀਰ ਸੇਵਾ ਭੇਜਦੇ ਆ ਉਹਨਾਂ ਦਾ। ਸੋ ਇਹ ਵੀਰ ਅੱਜ ਗੁਰੂ ਸਾਹਿਬ ਦੀ ਕਿਰਪਾ ਨਾਲ ਇਸ ਜਿਹੜਾ ਆ ਟਰਾਈਸਾਈਕਲ ਦੇ ਉੱਪਰ ਘਰ ਜਾਏਗਾ ਤੇ ਇਹਨੂੰ ਵੀਰ ਨੂੰ ਵੀ ਬੜੀ ਖੁਸ਼ੀ ਹੋਊਗੀ।
ਮਹਾਰਾਜ, ਬਹੁਤ ਅੱਤ ਦੀ ਗਰਮੀ ਸੀ, ਟਰਾਈ ਸਾਈਕਲ ਹੀ ਪਾਵਾ ਮਾਰ ਮਾਰ ਕੇ ਪੰਜ ਤੋਂ ਦੂਰ ਆਈਦਾ ਸੀ ਕੰਮ ਕਰਨ ਚ। ਤੇ ਵੀਰਾਂ ਦਾ ਬਹੁਤ ਧੰਨਵਾਦ ਆ। ਟਰਾਈ ਸਾਈਕਲ ਤੇ ਆਉਂਦਾ ਸਾਂ ਤੇ ਗਰਮੀ ਬਹੁਤ ਹੈਗੀ ਸੀ, ਅੱਤ ਦੀ ਧੁੱਪ ਆ। ਹੁਣ ਅੱਜ ਬੈਟਰੀ ਵਾਲਾ ਸਾਈਕਲ ਮਿਲ ਗਿਆ, ਬਹੁਤ ਮਨ ਖੁਸ਼ ਹੋਇਆ ਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵੀਰ ਕੇ ਵੀ ਬਹੁਤ ਵੱਡੇ ਵੱਡੇ ਧੰਨਵਾਦ ਜਿਨ੍ਹਾਂ ਮੇਰਾ ਸਹਿਯੋਗ ਦਿੱਤਾ ਹੈ।
ਸੋ ਇਹ ਵੀਰ ਨੂੰ ਜਿਵੇਂ ਦੱਸਿਆ, ਵੀਰ ਦੇ ਘਰ ਦੀ ਹਾਲਤ ਵੀ ਬਹੁਤ ਮਾੜੀ ਆ ਤੇ ਵੀਰ ਦੇ ਜਿਹੜੇ ਘਰ ਵਾਲੇ ਨੇ ਉਹ ਵੀ ਹੈਂਡੀਕੈਪ ਨੇ, ਬੱਚਿਆਂ ਨੇ, ਤਿੰਨ ਬੱਚੀਆਂ ਨੇ, ਇੱਕ ਬੇਟਾ। ਤੇ ਔਰ ਘ- ਇਹਨਾਂ ਦਾ ਜਿਹੜਾ ਕਮਰਾ, ਇੱਕੋ ਕਮਰਾ ਆਉਂਦਾ ਵੀਰ, ਉਹ ਵੀ ਕਮਰਾ ਜਿਹੜਾ ਆ ਉਹ ਅ, ਘਰ ਦੇ ਵਿਹੜੇ ਨਾਲੋਂ ਦੋ ਢਾਈ ਫੁੱਟ ਨੀਵਾਂ ਆ। ਸੋ ਬੜੀ ਖੁਸ਼ੀ ਹੋਈ ਤੇ ਅੱਜ ਆ ਸਾਰੇ ਵੀਰ ਜਿਹੜੇ ਲਾਗੇ ਖਲੋਤੇ, ਮੈਂ ਪਿੰਡ 'ਚ ਆਇਆ ਸੀ ਤੇ ਮਿਲਿਆ ਇਹਨਾਂ ਨੂੰ ਤੇ ਬੜਾ ਕਹਿੰਦੇ ਵੀ ਬਹੁਤ ਵਧੀਆ ਜਿਹੜਾ ਆ ਕਾਰਜ ਕੀਤਾ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਨਾਂ ਵੀਰਾਂ ਦਾ ਧੰਨਵਾਦ ਆ। ਇਹ ਬਹੁਤ ਸਾਰੇ ਜਿਹੜੇ ਵੀਰ ਖਲੋਤੇ ਆ, ਬਹੁਤ ਖੁਸ਼ ਹੈ ਇਹਨਾਂ ਦਾ ਵੀ। ਇਹ ਗਰਮੀ ਚ ਆਉਂਦੇ ਹੀ ਆਉਂਦੇ ਸੀ ਤੇ ਚਾਰ ਪੰਜ ਕਿਲੋਮੀਟਰ ਆਉਂਦੇ ਸੀ ਗਰਮੀ ਚ, ਤੇ ਇਹਨਾਂ ਨੂੰ ਆ ਸਾਈਕਲ ਦਿੱਤਾ ਬੈਟਰੀ ਵਾਲਾ। ਬਹੁਤ ਧੰਨਵਾਦ ਹੈ, ਬਹੁਤ ਖੁਸ਼ ਹੈ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।